ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਇੱਕ ਝੋਟੀ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਮਿਹਰਾਂ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਵੇਚ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਉਦੋਂ ਵੇਚ ਗਿਆ ਜੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਹੈ ਜੀ।
ਇੱਕ ਬੇਨਤੀ ਹੈ ਵੀਰ ਜੀ, ਕਈ ਵੀਰ ਫੋਨ ਕਰਦੇ ਆ ਵੀ ਛਿਛਰੇਵਾਲ ਕਿਹੜਾ ਆ। ਚੰਗੀ ਤਰ੍ਹਾਂ ਵੀਡੀਓ ਪੂਰੀ ਵੇਖ ਕੇ ਕਰਿਆ ਕਰਨ।
ਅੱਛਾ।
ਜਦੋਂ ਫਤਿਹਗੜ੍ਹ ਚੂੜੀਆਂ ਲਾਗੇ ਦੱਸੀਦਾ ਤੇ ਫਤਿਹਗੜ੍ਹ ਚੂੜੀਆਂ ਵਾਲਾ ਹੀ ਆ। ਕਈ ਕਹਿ ਦੇਣਗੇ ਤਰਨਤਾਰਨ ਵਾਲਾ ਛਿਛਰੇ ਵਾਲਿਆ, ਇੱਕ ਕਾਹਨੂੰ ਆਉਣ ਲੱਗੇ ਛਿਛਰੇ ਵਾਲਾ, ਕਈ ਕਹਿ ਦੇਣਗੇ ਉਹ ਆ।
ਠੀਕ ਹੈ। ਇੱਥੇ ਹੈਗਾ ਇੱਕੋ ਛਿਛਰੇਵਾਲ ਆ। ਹਾਂਜੀ ਹਾਂਜੀ।
ਇਹ ਫਤਿਹਗੜ੍ਹ ਚੂੜੀਆਂ ਲਾਗੇ ਜਿਹੜਾ ਛਿਛਰੇ ਵਾਲਿਆ ਉਹ ਆ।
ਜਿਹੜਾ ਬਟਾਲੇ ਤਹਿਸੀਲ 'ਚ ਆ ਜਿਹੜਾ, ਪੂਰੇ ਬਟਾਲੇ ਤਹਿਸੀਲ 'ਚ ਇੱਕੋ ਹੀ ਛਿਛਰੇਵਾਲ ਆ
ਹਾਂਜੀ ਹਾਂਜੀ। ਇੱਕੋ ਹੀ ਛਿਛਰੇ ਵਾਲਿਆ ਤੇ ਮੇਨ ਫਤਿਹਗੜ੍ਹ ਚੂੜੀਆਂ ਸ਼ਹਿਰ ਲੱਗਦਾ ਵਾ।
ਤੇ ਫਤਿਹਗੜ੍ਹ ਚੂੜੀਆਂ ਦੇ ਲਾਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂਆਤ ਪਹਿਲਾਂ ਝੋਟੀ ਤੋਂ ਕਰ ਲਈਏ।
ਜਿਹੜੀ ਮਰਜ਼ੀ ਵਿਖਾ ਦੋ, ਦੋਵੇਂ ਸੂਈਆਂ ਨੇ। ਇਹਨੂੰ ਸੂਈ ਨੂੰ ਵੀਰ ਜੀ 4-5 ਦਿਨ ਹੋ ਗਏ ਜੀ।
ਹਾਂ ਦੇ। ਠੀਕ ਆ।
ਇਹਦੇ ਥੱਲੇ 7 ਕੁ ਲੀਟਰ ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਅੱਛਾ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਹਲੇ।
ਕੱਟੀ ਮਗਰ ਤੇ ਆ ਜੀ ਬੈਠੀ ਸਾਹਮਣੇ ਤਾਜ਼ਾ ਬੱਚਾ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਬਹੁਤਾ ਤੇ ਨਹੀਂ ਆ ਤੇ 10 ਕੁ ਲੀਟਰ ਕਰ ਦੇਗੀ ਆਰਾਮ ਨਾਲ।
ਤੇ ਸੂਆ ਪਹਿਲਾਂ ਹੀ?
ਸੂਆ ਵੀਰ ਜੀ ਪਹਿਲਾ ਵੀ ਹੋ ਸਕਦਾ ਤੇ ਦੂਜਾ ਵੀ ਹੋ ਸਕਦਾ, ਇਹ ਦੂਜੇ ਕਰਕੇ ਲਈ।
ਠੀਕ ਆ, ਉਸ ਤਰ੍ਹਾਂ ਵੇਖਣ ਨੂੰ ਪਹਿਲਾਂ ਹੀ ਲੱਗਦਾ ਜਿਹੜਾ।
ਵੇਖਣ ਨੂੰ ਪਹਿਲਾਂ ਹੀ ਜਾਪਦੀ ਆ ਜੀ, ਬਾਕੀ ਠੰਡੀ ਸੀਲ ਬੜੀ ਹੈ।
ਤੋਰੋ ਹਾਂ ਇੱਕ ਵਾਰੀ।
ਡਰਦੀ ਹੈ ਥੋੜਾ ਜਿਹਾ ਨਾ, ਠੀਕ ਨਹੀਂ ਹੁੰਦੀ ਯਾਰ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਦੂਰ ਦੂਰ ਆ।
ਖਾਣ ਬਹੁਤ ਵਧੀਆ ਜੀ, ਜਵਾਬ ਬਹੁਤ ਵਧੀਆ। ਮੋਟਾ
ਅੱਜ ਲੈ ਆ।
ਠੰਡੀ ਸੀਲ ਬੜੀ ਹੈ ਜੀ, ਭਾਵੇਂ 10 ਜਣੇ ਬਹਿ ਬਣ ਤੋਂ ਕੁਛ ਨਹੀਂ ਆਉਂਦੀ।
ਠੀਕ ਹੈ ਜੀ।
ਹਾਂਜੀ
ਆਹ ਜਿਹੜੀ ਕੱਟੀ ਆ ਇਹਦੇ ਮਗਰ, ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ। ਖਾਣ ਬਹੁਤ ਵਧੀਆ ਵੀਰ ਜੀ ਬਣਾਉਂਦੀ ਪਸ਼ੂ ਦੀ।
ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ।
ਹਾਂਜੀ ਹਾਂਜੀ।
ਜੇ ਉਤਰਾ ਇਹ ਆ ਵੀ ਸੋਹਣੀ ਝੋਟੀ ਆ।
ਸੀਲ ਬਹੁਤ ਜ਼ਿਆਦਾ ਜੇ, ਭਾਵੇਂ ਨਿਆਣਾ ਬਹਾਲ ਦੋ ਥੱਲੇ ਬੱਚਾ ਛੱਡ ਕੇ ਹਿੱਲਦੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ 60,000 ਆ, 55,000 ਦੀ ਦੇ ਦਾਂਗੇ।
55,000 ਦੀ ਦੇ ਦੋਗੇ। ਬਾਕੀ ਕਰ ਦੋਗੇ ਮੌਕੇ ਤੇ ਮਾਨ ਹੋਰ?
ਮਾਣ ਤਾਂ ਤੁਸੀਂ ਦੱਸ ਦਿਓ, ਹੁਣ ਹਜ਼ਾਰ ਨਾ ਕਰਦੀ ਜਿੰਨੇ ਦੀ ਹੋਣੀ।
2000 ਛੱਡ ਦਈਏ।
52,000 ਦੀ ਦੇ ਦਾਂਗੇ।
ਅੱਛਾ, 52,000 ਦੀ।
ਹਾਂਜੀ, ਛੋਟ ਛੱਪਾ ਕਰ ਦਾਂਗੇ ਉਹਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਬਾਕੀ ਸੋਹਣੀ ਫੋਨ ਲਾਵੇ ਬਾਕੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਛੋਟ ਛਾੜ ਮੌਕੇ ਤੇ ਥੋੜੀ ਬਾਤ ਜਿਹੜੀ ਹੋਰ ਹੋ ਜਾਊਗੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਿਹੜੀ ਗਾਂ ਵਾ।
ਇਹ ਵੀਰ ਜੀ ਆਹ ਜੇ ਵੱਛੀ ਇਹਦੀ ਆ, ਕੋਈ 20 ਦਿਨਾਂ ਦੀ ਲਾ ਲੇ, 15 ਦੀ ਲਾ ਲੇ, ਕੋਈ 25 ਦੀ ਲਾ ਲੇ। ਆਹ ਵੱਛੀ ਜੀ ਇਹਦੀ।
ਠੀਕ ਹੈ,
ਹਾਂਜੀ, ਪੱਠੇ ਨੀਲੇ ਜੇ ਖਾਂਦੀ ਹੋਵੇ ਬੱਚੇ ਜੇ ਕੋਈ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਅਸੀਂ ਪਾਸ ਕਰਕੇ ਲਿਆਂਦੀ ਆ, ਸਾਡੇ ਕੋਲ ਅੱਧਾ ਘੰਟਾ ਹੋਇਆ ਇਹਨੂੰ। ਘਰ ਵਾਲੇ 14-15 ਕਿਲੋ ਆਂਦੇ, ਅਸੀਂ 12 ਕਿਲੋਆਂ ਦੀ ਗਰੰਟੀ ਦਵਾਂਗੇ।
ਠੀਕ ਹੈ।
ਹਾਂਜੀ।
ਤੋਰ ਦੋ ਫਿਰ ਇਹਨਾਂ ਨੂੰ। ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਥਣ ਵੇਖੋ ਕਿੱਡੇ ਵਧੀਆ ਜੇ ਬਾਕੀ।
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ।
ਰਾਜੀ ਆਉਂਦਾ ਜੀ ਹੁਣ ਅਸੀਂ ਤਾਂ ਪੱਠੇ ਨਹੀਂ ਖਾਣ ਦੀ ਹੁਣੇ ਆਈ।
ਅਜੇ ਆਈ ਨਾ ਥੋੜਾ ਚਿਰ ਹੀ ਹੋਇਆ, ਤਾਂ ਇਹਨੂੰ ਅਜੇ ਝੱਬੂ ਝੁੱਬੂ ਵੀ ਨਹੀਂ ਪਾਇਆ।
ਹਾਂਜੀ।
ਉਸ ਤਰ੍ਹਾਂ ਸੀਲ ਲੱਗ ਜੇ।
ਹਾਂਜੀ ਹਾਂਜੀ, ਰੱਸੀ ਪਾ ਕੇ ਵੀਰ ਜੀ ਚੋਂਦੇ ਜਾਵੇ।
ਠੀਕ ਹੈ।
ਹਾਂਜੀ। ਇਹ ਹੁਣੇ ਆਈ ਨਾ, ਡਰਦੀ ਗਰਮੀ ਦੀ ਕਰਕੇ, ਜੇ ਲਾ ਕੇ ਗਿਆ ਜੀ ਗੱਡੀ।
ਠੀਕ ਹੈ।
ਹੋ ਸਕਦਾ ਦੁੱਧ ਵੀਰ ਜੀ 14-15 ਕਿਲੋ ਹੀ ਹੋਵੇ, ਪਰ ਅਗਲੇ ਦੇ ਘਰ ਜਾ ਕੇ ਕੋਈ ਵਧੇ ਪਾਈਆ ਤੇ ਫਿਰ ਮਜ਼ਾ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨਾ ਕੁ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ 45,000 ਆ, 42,000 ਦੀ ਦੇ ਦਾਂਗੇ।
42,000 ਦੀ। ਕਿ ਹੋਰ ਕਰ ਦੋਗੇ ਮਾਣ ਤਾਨ?
ਤੁਸੀਂ ਦੱਸ ਦਿਓ ਜਿੰਨੇ ਦੀ ਕਹੋਗੇ ਦੇ ਦਾਂਗੇ।
ਪੂਰੇ 40 ਦੀ ਦੇ ਦਈਏ।
1000 ਹੋਰ ਛੱਡ ਦਾਂਗੇ, ਪਰ ਉਹਦੇ 'ਚ ਛੋਟ ਛਾੜੀ ਹੋਣੀ।
ਠੀਕ ਹੈ ਜੀ।
45,000 ਦੀ।
ਠੀਕ ਹੈ।
ਹਾਂਜੀ, ਆਹ ਵੱਛੀ ਵੀ ਇਹਦੀ ਵਿਖਾ ਲਓ।
ਤੇ ਉਹ ਵਾਲੀ ਵੱਛੀ ਆ ਜਿਹੜੀ।
ਬਾਕੀ ਵੀਰ ਜੀ ਸੂਈਆਂ ਸਵਾਈਆਂ ਨੇ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੋ, ਬਾਅਦ ਚ ਕੋਈ ਲਾ ਲਾਮਾ ਦਓ ਤੇ ਨਾ ਲਓ।
ਹਾਂਜੀ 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 ਹਾਂਜੀ।
ਐਵੇਂ ਕਿਹੜੀਆਂ ਗੱਭਣਾਂ ਨੇ, ਆਪਣੀ ਦੋ ਡੰਗ ਚੋ, ਕੋਈ ਚਾਰ ਡੰਗ ਚੋ, ਸਾਈ ਪਾ ਕੇ ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ।
ਬਾਕੀ ਆਪਣੀ ਸਮਝਣਾ ਵੇਖ ਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।